ਹਾਂਜੀ, ਕੀ ਹਾਲ ਚਾਲ ਨੇ ਭਰਾਵੋ? ਤੁਹਾਡੇ ਸਾਹਮਣੇ ਹਾਜ਼ਰ ਹੋਏ ਆ ਇੱਕ ਹੋਰ ਸੱਚੀ ਕਹਾਣੀ ਲੈ ਕੇ। ਜਿਹੜੇ ਬਾਈ ਦੀ ਇਹ ਕਹਾਣੀ ਆ, ਉਹ ਇਸ ਟਾਈਮ ਦੇ ਵਿੱਚ ਆਸਟ੍ਰੇਲੀਆ ਦੇ ਵਿੱਚ ਰਹਿੰਦਾ। ਇਹ ਇੱਕ ਮਾਮੇ ਤੇ ਭਾਣਜੇ ਦੀ ਕਹਾਣੀ ਆ। ਇੱਕ ਮਾਮੇ ਨੇ ਆਪਦੇ ਭਾਣਜੇ ਲਈ ਕੀ ਕੀ ਕੁਝ ਕੀਤਾ, ਤੁਸੀਂ ਸੁਣ ਕੇ ਹੈਰਾਨ ਹੋ ਜਾਓਗੇ। ਬਾਈ ਕਹਿੰਦਾ, ਮੇਰੇ ਪਿਓ ਕੋਲੇ ਗਿਆਰਾਂ ਕਿੱਲੇ ਜ਼ਮੀਨ ਦੇ ਸੀਗੇ ਤੇ ਨਾਨਕੇ ਪਰਿਵਾਰ ਦੇ ਵਿੱਚੋਂ ਮੇਰਾ ਮਾਮਾ ਇਕੱਲਾ ਹੀ ਸੀਗਾ ਤੇ ਮੇਰੇ ਨਾਨੇ ਨਾਨੀ ਦੀ ਪਹਿਲਾਂ ਮੌਤ ਹੋ ਚੁੱਕੀ ਸੀ। ਤੇ ਸਾਡੇ ਪਰਿਵਾਰ ਦੇ ਵਿੱਚ ਕਹਿੰਦਾ ਇੱਕ ਮੇਰੀ ਦਾਦੀ ਸੀ, ਮੇਰਾ ਮਾਂ ਪਿਓ ਸੀ ਤੇ ਇੱਕ ਮੈਂ ਸੀ। ਕਹਿੰਦਾ ਚਲੋ ਜੀ, ਸਾਡਾ ਪਰਿਵਾਰ ਦੇ ਵਿੱਚ ਸਾਰਾ ਕੁਝ ਬਹੁਤ ਵਧੀਆ ਸੀਗਾ। ਗਿਆਰਾਂ ਕਿੱਲੇ ਮੇਰੇ ਕੋਲ ਪਿਓ ਕੋਲੇ ਜ਼ਮੀਨ ਸੀਗੀ, ਸਾਰਾ ਕੰਮ ਬਹੁਤ ਵਧੀਆ ਚੱਲ ਰਿਹਾ ਹੁੰਦਾ। ਕਹਿੰਦਾ ਜਦੋਂ ਮੇਰੀ ਉਮਰ ਲਗਭਗ ਪੰਜ ਕੁ ਸਾਲ ਦੀ ਹੁੰਦੀ ਆ ਤਾਂ ਮੇਰਾ ਪਿਓ ਖੇਤ ਪਾਣੀ ਦੀ ਵਾਰੀ ਲਾਉਣ ਗਿਆ ਹੁੰਦਾ। ਉੱਥੇ ਕਹਿੰਦਾ ਮੇਰੇ ਪਿਓ ਨੂੰ ਸੱਪ ਲੜ ਜਾਂਦਾ ਤੇ ਮੇਰੇ ਪਿਓ ਦੀ ਮੌਤ ਹੋ ਜਾਂਦੀ ਹੈ। ਕਹਿੰਦਾ ਮੇਰੇ ਪਿਓ ਦੀ ਮੌਤ ਤੋਂ ਛੇ ਕੁ ਮਹੀਨਿਆਂ ਬਾਅਦ ਮੇਰੀ ਮਾਂ ਨੇ ਕੀ ਕਰਤੂਤ ਕੀਤੀ, ਇੱਕ ਨਾਲ ਦੇ ਪਿੰਡ ਦਾ ਦੋਧੀ ਸੀਗਾ ਜਿਹੜਾ ਸਾਡੇ ਘਰੋਂ ਦੁੱਧ ਲੈਣ ਆਉਂਦਾ ਜਾਂਦਾ ਹੁੰਦਾ ਸੀਗਾ, ਉਹਦੇ ਨਾਲ ਮੇਰੀ ਮਾਂ ਨੇ ਵਿਆਹ ਕਰਵਾ ਲਿਆ। ਮੇਰੀ ਦਾਦੀ ਕਹਿੰਦਾ ਬਜ਼ੁਰਗ ਸੀ, ਮੇਰੀ ਦਾਦੀ ਨੇ ਬਹੁਤ ਰੌਲਾ ਪਾਇਆ, ਮੇਰੀ ਦਾਦੀ ਦੀ ਕਿਸੇ ਨੇ ਕੋਈ ਨਹੀਂ ਸੁਣੀ। ਜਿਹੜਾ ਮੇਰਾ ਮਾਮਾ ਸੀਗਾ ਉਹਨੇ ਵੀ ਬਹੁਤ ਰੌਲਾ ਪਾਇਆ, ਪਰ ਮਾਮਾ ਵਿਚਾਰਾ ਇਕੱਲਾ ਇਕੱਲਾ ਹੈਗਾ ਸੀਗਾ ਤੇ ਥੋੜ੍ਹਾ ਬਾਹਲਾ ਨਸ਼ਾ ਪੱਤਾ ਵੀ ਕਰਦਾ ਸੀਗਾ ਤੇ ਉਹਦੀ ਕਿਸੇ ਨੇ ਗੱਲ ਹੀ ਨਹੀਂ ਸੁਣੀ। ਮੇਰੀ ਮਾਂ ਕਹਿੰਦਾ ਬਹੁਤ ਚੁਸਤ ਚਲਾਕ ਸੀਗੀ, ਉਹਨੇ ਕਹਿੰਦਾ ਪੈਰਾਂ ਤੇ ਪਾਣੀ ਨਹੀਂ ਪੈਣ ਦਿੱਤਾ। ਕਹਿੰਦਾ ਚਲੋ ਜੀ, ਮੇਰੀ ਮਾਂ ਮੈਨੂੰ ਮੇਰੀ ਦਾਦੀ ਕੋਲ ਛੱਡ ਗਈ ਤੇ ਆਪ ਦੋਧੀ ਨਾਲ ਚਲੀ ਗਈ, ਉੱਥੇ ਵਿਆਹ ਕਰਾ ਲਿਆ ਤੇ ਉਹਦੇ ਨਾਲ ਰਹਿਣ ਲੱਗ ਗਈ। ਕਹਿੰਦਾ ਦੋਧੀ ਨੂੰ ਸ਼ਾਇਦ ਇਹ ਲਾਲਚ ਹੋਊਗਾ ਕਿ ਇਹਦੇ ਕੋਲੇ ਗਿਆਰਾਂ ਕਿੱਲੇ ਜ਼ਮੀਨ ਦੇ ਆ, ਵੀ ਹੌਲੀ ਹੌਲੀ ਕਰਕੇ ਆਪਾਂ ਲੈ ਲਾਂਗੇ। ਪਰ ਕਹਿੰਦਾ ਮੇਰੀ ਜਿਹੜੀ ਦਾਦੀ ਸੀ ਉਹ ਬਹੁਤ ਸਿਆਣੀ ਤੇ ਸੁਲਝੀ ਹੋਈ ਔਰਤ ਸੀਗੀ। ਉਹਨੇ ਕੀ ਕੀਤਾ ਵੀ ਮੇਰਾ ਮਾਮਾ ਉਸ ਟਾਈਮ ਤੇ ਕੁਆਰਾ ਹੁੰਦਾ, ਉਹ ਮੇਰੇ ਮਾਮੇ ਨੂੰ ਸਾਡੇ ਪਿੰਡ ਆਪਦੇ ਕੋਲ ਲੈ ਆਉਂਦੀ ਆ, ਇੱਥੇ ਆਪਦੇ ਕੋਲ ਲਿਆ ਕੇ ਰੱਖ ਲੈਂਦੀ ਆ ਤੇ ਮੇਰੇ ਮਾਮੇ ਦਾ ਵਿਆਹ ਕਰ ਦਿੰਦੀ ਆ ਮੇਰੀ ਦਾਦੀ। ਕਹਿੰਦਾ ਚਲੋ ਜੀ, ਜਦੋਂ ਮੇਰੇ ਦਾ ਮਾਮੇ ਦਾ ਵਿਆਹ ਹੋ ਜਾਂਦਾ, ਮੇਰੇ ਮਾਮੇ ਦੇ ਵਿਆਹ ਤੋਂ ਛੇ ਕੁ ਮਹੀਨਿਆਂ ਬਾਅਦ ਹੀ ਜਿਹੜੀ ਮੇਰੀ ਦਾਦੀ ਹੁੰਦੀ ਆ ਉਹਦੀ ਵੀ ਮੌਤ ਹੋ ਜਾਂਦੀ ਆ। ਅਸੀਂ ਫਿਰ ਤਿੰਨੇ ਰਹਿ ਜਾਂਦੇ ਆ, ਇੱਕ ਮੈਂ, ਇੱਕ ਮੇਰਾ ਮਾਮਾ ਤੇ ਇੱਕ ਮੇਰੀ ਮਾਮੀ। ਚਲੋ ਜੀ, ਕਹਿੰਦਾ ਸਾਲ ਕੁ ਬਾਅਦ ਮੇਰੇ ਮਾਮੇ ਦੇ ਘਰੇ ਪੁੱਤ ਨੇ ਜਨਮ ਲੈ ਲਿਆ। ਜਦੋਂ ਕਹਿੰਦਾ ਮੇਰੇ ਮਾਮੇ ਦਾ ਪੁੱਤ ਦੋ ਕੁ ਸਾਲਾਂ ਦਾ ਹੁੰਦਾ ਤਾਂ ਮੇਰੀ ਮਾਮੀ ਇੱਕ ਦਿਨ ਕੂਲਰ 'ਚ ਪਾਣੀ ਪਾ ਰਹੀ ਹੁੰਦੀ ਆ ਤੇ ਮੇਰੀ ਮਾਮੀ ਨੂੰ ਕੂਲਰ ਤੋਂ ਕਰੰਟ ਲੱਗ ਜਾਂਦਾ ਤੇ ਮੇਰੀ ਮਾਮੀ ਦੀ ਵੀ ਮੌਤ ਹੋ ਜਾਂਦੀ ਹੈ। ਤਾਂ ਅਸੀਂ ਘਰ 'ਚ ਕਹਿੰਦਾ ਰਹਿ ਗਏ ਫਿਰ ਸਿਰਫ ਤਿੰਨ ਜਣੇ, ਇੱਕ ਮੇਰਾ ਮਾਮਾ, ਇੱਕ ਮੇਰੇ ਮਾਮੇ ਦਾ ਪੁੱਤ ਤੇ ਇੱਕ ਮੈਂ। ਕਹਿੰਦਾ ਚਲੋ ਜੀ, ਜਿਹੜਾ ਮੇਰਾ ਮਾਮਾ ਸੀਗਾ ਉਹਨੂੰ ਆਂਢ ਗੁਆਂਢ ਨੇ ਬਹੁਤ ਕਿਹਾ ਵੀ ਤੂੰ ਵਿਆਹ ਕਰਾ ਲਾ, ਵਿਆਹ ਕਰਾ ਲਾ, ਨਿੱਕੇ ਨਿੱਕੇ ਨਿਆਣੇ ਆ। ਪਰ ਮੇਰਾ ਮਾਮਾ ਕਹਿੰਦਾ ਠੀਕ ਆ, ਮਾੜਾ ਮੋਟਾ ਨਸ਼ਾ ਪੱਤਾ ਜ਼ਰੂਰ ਕਰਦਾ ਸੀਗਾ, ਪਰ ਸਮਝਦਾਰ ਉਹ ਵੀ ਬਹੁਤ ਸੀਗਾ। ਉਹ ਕਹਿੰਦਾ ਵੀ ਮੈਂ ਹੁਣ ਹੋਰ ਵਿਆਹ ਨਹੀਂ ਕਰਾਉਣਾ, ਵੀ ਜੋ ਮੇਰੀ ਕਿਸਮਤ ਦੇ ਵਿੱਚ ਸੀ ਉਹ ਹੋ ਗਿਆ। ਜੇ ਮੈਂ ਵਿਆਹ ਕਰਾ ਲਿਆ ਤਾਂ ਇਹਨਾਂ ਦੋਵਾਂ ਬੱਚਿਆਂ ਨੂੰ ਨਾ ਫਿਰ ਮਾਂ ਦਾ ਪਿਆਰ ਮਿਲਣਾ ਤੇ ਨਾ ਹੀ ਪਿਓ ਦਾ ਮਿਲਣਾ, ਕਿਉਂਕਿ ਜੇ ਹੋਰ ਜਨਾਨੀ ਆ ਗਈ ਉਹਨੇ ਹੋਰ ਬੱਚਾ ਪੈਦਾ ਕਰਨਾ, ਤਾਂ ਇਹ ਵਿਚਾਰੇ ਦੋਵੇਂ ਰੁੱਲ ਜਾਣਗੇ, ਵੀ ਇਹਨਾਂ ਦਾ ਕੀ ਕਸੂਰ ਹੈ, ਤਾਂ ਅੱਗੇ ਹੀ ਇੰਨੇ ਮੁਸੀਬਤ ਦੇ ਮਾਰੇ ਆ। ਮੇਰੇ ਮਾਮੇ ਨੂੰ ਹੋਰ ਵੀ ਕਹਿੰਦਾ ਸਾਡੇ ਸ਼ਰੀਕੇ ਕਬੀਲੇ ਨੇ ਬਹੁਤ ਗੱਲਾਂ ਤਾਨੇ ਮਾਰੇ ਵੀ ਹਾਂ ਇਹ ਭਾਣਜੇ ਦੀ ਜ਼ਮੀਨ ਨੱਪਣ ਵਾਸਤੇ ਇੱਥੇ ਆਇਆ, ਜੇ ਵੋ। ਕਹਿੰਦਾ ਪਰ ਲੈ ਕੇ ਮੇਰੀ ਦਾਦੀ ਉਹਨੂੰ ਆਈ ਸੀ, ਕਿਉਂਕਿ ਮੇਰੇ ਮਾਮੇ ਕੋਲੇ ਆਪ ਦੀ ਜ਼ਮੀਨ ਸਿਰਫ ਚਾਰ ਕੁ ਕਿੱਲੇ ਸੀ ਵਿਚਾਰੇ ਦੀ। ਚਲੋ ਜੀ ਠੀਕ ਆ, ਕਹਿੰਦਾ ਰੱਬ ਦਾ ਭਾਣਾ ਸੀ, ਜੋ ਹੋਣਾ ਸੀ ਹੋ ਗਿਆ। ਪਰ ਮੇਰੇ ਮਾਮੇ ਨੇ ਸਾਨੂੰ ਕਹਿੰਦਾ ਇਹੋ ਜਿਹੇ ਤਰੀਕੇ ਨਾਲ ਸਾਂਭਿਆ ਕਿ ਨਾ ਕਦੇ ਪਿਓ ਦੀ ਘਾਟ ਮਹਿਸੂਸ ਹੋਣ ਦਿੱਤੀ ਤੇ ਨਾ ਹੀ ਮਾਂ ਦੀ। ਕਹਿੰਦਾ ਉਸ ਬੰਦੇ ਨੇ ਮਾਂ ਦਾ ਪਿਆਰ ਵੀ ਦਿੱਤਾ ਤੇ ਪਿਓ ਦਾ ਵੀ ਦਿੱਤਾ। ਕਹਿੰਦਾ ਚਲੋ ਜੀ ਮਾਮੇ ਦਾ ਪੁੱਤ ਜਦੋਂ ਚਾਰਾਂ ਕੁ ਸਾਲਾਂ ਦਾ ਹੋਇਆ, ਉਹ ਵੀ ਪੜ੍ਹਨ ਲੱਗ ਗਿਆ ਤੇ ਮੈਂ ਵੀ ਕਹਿੰਦਾ ਪਹਿਲਾਂ ਹੀ ਪੜ੍ਹਦਾ ਸੀ ਸਕੂਲ ਦੇ ਵਿੱਚ, ਉਸ ਸਕੂਲ ਦੋਵੇਂ ਸਕੂਲ ਅਸੀਂ ਇਕੱਠੇ ਇੱਕ ਸਕੂਲ ਦੇ ਵਿੱਚ ਲੱਗ ਜਾਂਦੇ ਹਾਂ। ਕਹਿੰਦਾ ਮੇਰਾ ਮਾਮਾ ਵਿਚਾਰਾ ਸਾਡੇ ਕੱਪੜੇ ਵੀ ਧੋਂਦਾ ਸੀਗਾ, ਸਾਨੂੰ ਕੱਪੜੇ ਪ੍ਰੈਸ ਕਰਕੇ ਵੀ ਦਿੰਦਾ ਸੀਗਾ ਤੇ ਰੋਟੀਆਂ ਵੀ ਆਪ ਪਕਾਉਂਦਾ ਸੀ। ਕਹਿੰਦਾ ਮੈਂ ਆਪਦੀ ਅੱਖਾਂ ਨਾਲ ਦੇਖਿਆ ਵਿਚਾਰੇ ਦੇ ਕਈ ਵਾਰੀ ਪੋਟੇ ਸੜ ਜਾਣੇ, ਮੀਂਗੀਆਂ ਟੇਢੀਆਂ ਜਿਵੇਂ ਆ ਵੀ ਉਹ ਤੋਂ ਰੋਟੀਆਂ ਪੱਕਣੀਆਂ ਉਹਨੇ ਪਕਾਉਣੀਆਂ। ਕਹਿੰਦਾ ਮੇਰੇ ਮਾਮੇ ਨੇ ਜਦੋਂ ਵੀ ਅਸੀਂ ਸਕੂਲੋਂ ਦੁਪਹਿਰੇ ਆਉਣਾ, ਸਾਨੂੰ ਤਾਜ਼ੀ ਰੋਟੀ ਪਕਾ ਕੇ ਦਿੰਦਾ ਹੁੰਦਾ ਸੀਗਾ। ਕਹਿੰਦਾ ਨਾਲੇ ਚੁੱਲ੍ਹੇ ਤੇ ਰੋਟੀ ਪਕਾਉਂਦਾ ਸੀਗਾ, ਧੁੱਪ ਦੇ ਵਿੱਚ ਸੜ ਸੜ ਕੇ ਰੋਟੀਆਂ ਪਕਾਉਂਦਾ ਰਿਹਾ ਸਾਡੇ ਲਈ। ਕਹਿੰਦਾ ਕਹਿੰਦਾ ਮੈਂ ਥੋੜ੍ਹਾ ਜਿਹਾ ਵੱਡਾ ਸੀਗਾ, ਮੈਂ ਅੱਖਾਂ ਨਾਲ ਸਭ ਕੁਝ ਦੇਖਦਾ ਰਿਹਾ ਤੇ ਮੇਰੇ ਮਾਮੇ ਨੇ ਕਹਿੰਦਾ ਇੰਨੀ ਕੁ ਰੀਝ ਨਾਲ ਸਾਨੂੰ ਪਾਲਿਆ ਵੀ ਗੱਲਾਂ ਹੀ ਛੱਡ ਦਿਓ। ਕਹਿੰਦਾ ਉਸ ਤੋਂ ਬਾਅਦ ਜਦੋਂ ਮੈਂ ਵੱਡਾ ਹੋਇਆ ਤੇ ਮੇਰਾ ਮਾਮਾ ਕਹਿੰਦਾ ਪੁੱਤ ਐਂ ਕਰ ਵੀ ਤੂੰ ਬਾਹਰ ਕਿਸੇ ਦੇਸ਼ ਦੇ ਵਿੱਚ ਚਲਾ ਜਾ ਵੀ ਤੇਰੀ ਜ਼ਿੰਦਗੀ ਵਧੀਆ ਬਣ ਜਾਊਗੀ। ਕਹਿੰਦਾ ਉਦੋਂ ਸਾਡੇ ਰਿਸ਼ਤੇਦਾਰਾਂ ਚੋਂ ਇੱਕ ਦੋ ਮੁੰਡੇ ਗਏ ਹੋਏ ਸੀ ਬਾਹਰ। ਕਹਿੰਦਾ ਮੈਂ ਮਾਮੇ ਨੂੰ ਕਿਹਾ ਵੀ ਠੀਕ ਆ, ਤੇ ਮੈਂ ਮਾਮੇ ਨੂੰ ਕਿਹਾ ਵੀ ਇੰਨੇ ਪੈਸੇ ਤਾਂ ਹੈ ਨਹੀਂ, ਵੀ ਮੈਂ ਕਰਦਾ ਵੀ ਇੱਥੋਂ ਆਪਾਂ ਕਿੱਲਾ ਜ਼ਮੀਨ ਦਾ ਵੇਚ ਦਿੰਦੇ ਹਾਂ। ਕਹਿੰਦਾ ਚਲੋ ਜੀ ਮੈਂ ਜ਼ਮੀਨ ਵੇਚਣ ਦੀ ਕਹਿੰਦਾ ਕੋਸ਼ਿਸ਼ ਕੀਤੀ, ਪਰ ਸਾਡੇ ਆਂਢ ਗੁਆਂਢ ਦੇ ਵਿੱਚ ਕੋਈ ਕਿਸੇ ਨੇ ਜ਼ਮੀਨ ਸਾਡੀ ਲਈ ਨਹੀਂ, ਵੀ ਮਾਨੋ ਕੋਈ ਲੈਣ ਵਾਲਾ ਹੈ ਨਹੀਂ ਸੀਗਾ, ਸਾਰੇ ਛੋਟੇ ਜ਼ਿਮੀਂਦਾਰ ਸੀਗੇ। ਕਹਿੰਦਾ ਜਿਹੜੀ ਮੇਰੇ ਮਾਮੇ ਦੀ ਜ਼ਮੀਨ ਸੀਗੀ ਉਹ ਪਿੰਡ ਦੀ ਨਿਆਈ ਸੀਗੀ ਤੇ ਮੇਰੇ ਮਾਮਾ ਕਹਿੰਦਾ ਵੀ ਐਂ ਕਰ ਵੀ ਜੇ ਤੇਰੀ ਜ਼ਮੀਨ ਨਹੀਂ ਵਿਕਦੀ ਵੀ ਕਿੱਲਾ, ਤੂੰ ਮੇਰੇ ਵਾਲੀ ਜ਼ਮੀਨ ਵੇਚ ਜਾ ਕਿੱਲਾ, ਵੀ ਉਹ ਪਿੰਡ ਦੀ ਨਿਆਈ ਆ, ਉੱਥੇ ਵਾਧੂ ਗਾਹਕ ਹੈਗੇ ਲੈਣ ਵਾਲੇ, ਵੀ ਮੇਰੀ ਜ਼ਮੀਨ ਛੇਤੀ ਵਿਕ ਜੂਗੀ, ਵੀ ਤੂੰ ਬਾਹਰ ਜਾ ਵੜ। ਚਲੋ ਜੀ ਕਹਿੰਦਾ ਮੇਰੇ ਮਾਮੇ ਨੇ ਕੀ ਕੀਤਾ ਵੀ ਆਪਦੇ ਹਿੱਸੇ ਦੀ ਪਿੰਡੋਂ ਜ਼ਮੀਨ ਵੇਚਤੀ ਕਿੱਲਾ। ਚਾਰ ਕਿੱਲੇ ਮੇਰੇ ਮਾਮੇ ਕੋਲ ਜ਼ਮੀਨ ਸੀ, ਇਕੱਲਾ ਇਕੱਲਾ ਹੈਗਾ ਸੀਗਾ, ਨਿਆਈ ਪਿੰਡ ਦੀ ਜ਼ਮੀਨ ਸੀ ਉਹਦੀ, ਉਹਨੇ ਇੱਕ ਕਿੱਲਾ ਜ਼ਮੀਨ ਦਾ ਵੇਚ ਕੇ ਤੇ ਮੈਨੂੰ ਬਾਹਰ ਭੇਜਤਾ। ਕਹਿੰਦਾ ਜਦੋਂ ਮੈਂ ਬਾਹਰ ਚਲਾ ਜਾਂਦਾ, ਕਹਿੰਦਾ ਉੱਥੇ ਜਾ ਕੇ ਮੈਂ ਚਾਰ ਪੰਜ ਸਾਲ ਰਹਿਣਾ, ਚਾਰਾਂ ਪੰਜਾਂ ਸਾਲਾਂ ਦੇ ਵਿੱਚ ਕਹਿੰਦਾ ਮੈਂ ਉੱਥੇ ਪੀ ਆਰ ਹੋ ਜਾਂਦਾ ਤੇ ਉੱਥੇ ਮੇਰਾ ਕੰਮਕਾਰ ਵਧੀਆ ਪੂਰਾ ਵਧੀਆ ਸੈੱਟ ਹੋ ਜਾਂਦਾ। ਕਹਿੰਦਾ ਉਹਨਾਂ ਪੰਜਾਂ ਸਾਲਾਂ ਦੇ ਵਿੱਚ ਮੇਰੇ ਮਾਮੇ ਨੇ ਮੈਨੂੰ ਇੱਕ ਦਿਨ ਵੀ ਆਹ ਗੱਲ ਨਹੀਂ ਕਹੀ ਵੀ ਪੁੱਤ ਵੀ ਜਿਹੜੀ ਜ਼ਮੀਨ ਤੂੰ ਵੇਚ ਕੇ ਗਿਆ ਸੀ ਵੀ ਉਹ ਪੈਸਿਆਂ ਦਾ ਮੈਨੂੰ ਪੈਸੇ ਕਦੋਂ ਦੇਵੇਂਗਾ, ਦੇਵੇਂਗਾ ਜਾਂ ਨਹੀਂ ਦੇਵੇਂਗਾ, ਵਿਆਜ। ਕਹਿੰਦਾ ਕੁੱਲ ਮਿਲਾ ਕੇ ਮੇਰੇ ਮਾਮੇ ਨੇ ਕਦੇ ਵੀ ਮੈਨੂੰ ਮੇਰੇ ਨਾਲ ਫੋਨ ਤੇ ਉਸ ਕਿੱਲੇ ਬਾਰੇ ਗੱਲ ਹੀ ਨਹੀਂ ਕੀਤੀ ਜਿਹੜਾ ਉਹਨੇ ਮੇਰੇ ਲਈ ਵੇਚਿਆ ਸੀ। ਕਹਿੰਦਾ ਕਹਿੰਦਾ ਚਲੋ ਜੀ ਮੈਂ ਪੰਜ ਸਾਲਾਂ ਬਾਅਦ ਆਇਆ, ਮਾਮੇ ਨੂੰ ਮੈਂ ਵਧੀਆ ਗੱਡੀ ਲੈ ਕੇ ਦਿੱਤੀ ਤੇ ਦੋ ਤਿੰਨ ਮਹੀਨੇ ਮੈਂ ਇੱਥੇ ਰਿਹਾ, ਵਧੀਆ ਇੱਕ ਛੋਟੀ ਜਿਹੀ ਕੋਠੀ ਪਾ ਕੇ ਦੇ ਦਿੱਤੀ। ਕਹਿੰਦਾ ਮੇਰਾ ਮਾਮਾ ਮੈਨੂੰ ਕਹਿੰਦਾ ਸੀ ਵੀ ਨਹੀਂ ਪੁੱਤ ਵੀ ਮੈਂ ਤਾਂ ਹੁਣ ਆਪਦੇ ਪਿੰਡ ਚਲਾ ਜਾਣਾ, ਤੇ ਮੈਂ ਮਾਮੇ ਨੂੰ ਕਿਹਾ ਵੀ ਨਹੀਂ ਤੂੰ ਇੱਥੇ ਹੀ ਰਹਿਣਾ, ਜਿੱਥੇ ਤੈਨੂੰ ਮੇਰੀ ਦਾਦੀ ਜਿਹੜੇ ਘਰ 'ਚ ਲੈ ਕੇ ਆਈ ਆ, ਇਹ ਘਰ ਤੇਰਾ ਹੀ ਆ, ਤੂੰ ਇੱਥੇ ਰਹਿਣਾ ਜਦੋਂ ਤੱਕ ਮੈਂ ਤੈਨੂੰ ਕਹਿੰਦਾ ਨੀਗਾ ਤੂੰ ਇੱਥੋਂ ਨਹੀਂ ਜਾਣਾ। ਕਹਿੰਦਾ ਮੇਰਾ ਮਾਮਾ ਮੇਰਾ ਮਾਮਾ ਵੀ ਸੀ, ਮੇਰਾ ਪਿਓ ਵੀ ਸੀ ਤੇ ਮੇਰਾ ਦੋਸਤ ਵੀ ਸੀ, ਵੀ ਸਾਡੇ 'ਚ ਆਪ 'ਚ ਖੁੱਲ੍ਹੀਆਂ ਡੁੱਲੀਆਂ ਗੱਲਾਂ ਹੁੰਦੀਆਂ ਰਹਿੰਦੀਆਂ ਸੀਗੀਆਂ।
ਜਿਹੜਾ ਮੇਰਾ ਮਾਮੇ ਦਾ ਪੁੱਤ ਸੀ, ਕਹਿੰਦਾ ਉਹ ਨਾ ਬਾਹਲਾ ਪੜ੍ਹਿਆ ਲਿਖਿਆ ਨਹੀਂ ਸੀ, ਥੋੜ੍ਹਾ ਸਿੱਧਰਾ ਜਿਹਾ ਸੀ, ਬਾਹਲਾ ਤੇਜ਼ ਚੁਸਤ ਚਲਾਕ ਨਹੀਂ ਸੀ ਕਹਿੰਦਾ ਉਹ। ਕਹਿੰਦਾ ਚਲੋ ਜੀ, ਉਸ ਤੋਂ ਬਾਅਦ ਮੈਂ ਫਿਰ ਆਸਟ੍ਰੇਲੀਆ ਚਲਾ ਜਾਂਦਾ ਤੇ ਤਿੰਨਾਂ ਕੁ ਸਾਲਾਂ ਬਾਅਦ ਮੈਂ ਫੇਰ ਆਉਣਾ, ਉੱਥੇ ਮੇਰਾ ਕੰਮ ਕਾਰ ਕਹਿੰਦਾ ਬਹੁਤ ਵਧੀਆ ਸੈੱਟ ਹੋ ਜਾਂਦਾ। ਕਹਿੰਦਾ ਫਿਰ ਮੈਂ ਕੀ ਕੀਤਾ ਵੀ ਜਿਹੜੀ ਗਿਆਰਾਂ ਕਿੱਲੇ ਮੇਰੇ ਪਿਓ ਦੀ ਜ਼ਮੀਨ ਸੀ, ਕਹਿੰਦਾ ਫਿਰ ਮੈਂ ਉਹ ਆਪਦੇ ਮਾਮੇ ਦੇ ਨਾਂ ਲਵਾਤੀ ਤੇ ਮਾਮੇ ਨੂੰ ਨਵੀਂ ਮੈਂ ਸਕੋਰਪੀਓ ਗੱਡੀ ਕਢਾਤੀ। ਕਹਿੰਦਾ ਕਹਿੰਦਾ ਪਰ ਮੈਂ ਮਾਮੇ ਨੂੰ ਦੱਸਿਆ ਨੀਗਾ ਕਿ ਮੈਂ ਜ਼ਮੀਨ ਤੇਰੇ ਨਾਂ ਲਵਾਤੀ। ਸਕੋਰਪੀਓ ਗੱਡੀ ਮੈਂ ਕਢਾ ਕੇ ਦਿੱਤੀ। ਕਹਿੰਦਾ ਮੇਰੇ ਮਾਮੇ ਨੇ ਮੈਨੂੰ ਬਹੁਤ ਰੋਕਿਆ, ਪੁੱਤ ਮੈਂ ਕੀ ਕਰਨੀ ਆ, ਵੀ ਮੈਂ ਕੀ ਕਰਨੀ ਆ, ਵੀ ਮੈਂ ਅਸੀਂ ਦੋ ਪਿਓ ਪੁੱਤ ਹੈਗੇ ਆ, ਵੀ ਤੂੰ ਰਹਿਣ ਦੇ। ਕਹਿੰਦਾ ਉਸ ਤੋਂ ਬਾਅਦ ਮੈਂ ਆਸਟ੍ਰੇਲੀਆ ਚਲਾ ਜਾਂਦਾ, ਮੈਂ ਆਸਟ੍ਰੇਲੀਆ ਜਾ ਕੇ ਦੱਸਦਾ ਕਿ ਮਾਮਾ ਤੇਰੇ ਨਾਲ ਜਿਹੜੀ ਗਿਆਰਾਂ ਕਿੱਲੇ ਜ਼ਮੀਨ ਸੀ ਮੈਂ ਤੇਰੇ ਨਾਂ ਕਰਾਤੀ ਆ, ਤਿੰਨ ਕਿੱਲੇ ਤੇਰੇ ਪਿੰਡ ਵਾਲੀ, ਤੇਰਾਂ ਕਿੱਲੇ ਜ਼ਮੀਨ ਆਉਂਦੀ, ਆਪਦੇ ਪੁੱਤ ਨੂੰ ਜਿੱਥੇ ਮੰਗਣਾ ਮੰਗ, ਵਿਆਹ ਦਾ ਖਰਚਾ ਸਾਰਾ ਮੈਂ ਕਰੂੰਗਾ। ਨਵੀਂ ਮੈਂ ਮਾਮੇ ਨੂੰ ਕਹਿੰਦਾ ਗੱਡੀ ਕਢਾ ਕੇ ਦੇ ਗਿਆ ਸੀਗਾ। ਕਹਿੰਦਾ ਜਦੋਂ ਮੈਂ ਮਾਮੇ ਨੂੰ ਆਹ ਗੱਲਾਂ ਦੱਸੀਆਂ, ਕਹਿੰਦਾ ਯਾਰ ਮੇਰਾ ਮਾਮਾ ਭੁੱਬਾਂ ਮਾਰ ਮਾਰ ਕੇ ਕਹਿੰਦਾ ਉੱਚੀ ਉੱਚੀ ਰੋਇਆ ਵੀ ਨਹੀਂ ਪੁੱਤ ਆਹ ਕੰਮ ਨਹੀਂ ਕਰਨਾ, ਵੀ ਮੈਨੂੰ ਤਾਂ ਅੱਗੇ ਤੇਰੇ ਸ਼ਰੀਕੇ ਵਾਲੇ ਤਾਨੇ ਮਾਰਦੇ ਸੀ ਵੀ ਇਹ ਭਾਣਜੇ ਦੀ ਜ਼ਮੀਨ ਨੱਪਣ ਨੂੰ ਬੈਠਾ। ਤਾਂ ਕਹਿੰਦਾ ਜਦੋਂ ਮੇਰਾ ਮਨ ਮਾਮਾ ਭੁੱਬਾਂ ਮਾਰ ਮਾਰ ਕੇ ਰੋਇਆ ਤਾਂ ਕਹਿੰਦਾ ਮੈਂ ਵੀ ਅੱਗੋਂ ਬਹੁਤ ਰੋਇਆ। ਕਹਿੰਦਾ ਉਸ ਤੋਂ ਬਾਅਦ ਮੈਂ ਮਾਮੇ ਨੂੰ ਇਹ ਗੱਲ ਕਹੀ ਵੀ ਦੇਖ ਮਾਮਾ, ਤੂੰ ਆਪਦੀ ਸਾਰੀ ਜਵਾਨੀ ਮੇਰੇ ਲੇਖੇ ਲਾਤੀ, ਆਪਦੇ ਪੁੱਤ ਦੇ ਲੇਖੇ ਲਾਤੀ, ਨਹੀਂ ਤਾਂ ਬੰਦਾ ਬਹੁਤ ਆਸੇ-ਪਾਸੇ ਮੂੰਹ ਮਾਰਦਾ, ਬੰਦੇ ਦਾ ਜੀਅ ਕਰਦਾ ਮੈਂ ਵਿਆਹ ਕਰਾਵਾਂ, ਮੈਂ ਜਨਾਨੀ ਘਰੇ ਲਿਆਵਾਂ, ਵੀ ਮੈਂ ਆਪਣੀ ਅੱਖਾਂ ਨਾਲ ਵੇਖਦਾ ਰਿਹਾ ਜਦੋਂ ਤੂੰ ਪੋਟੇ ਸਾੜਦਾ ਸੀਗਾ ਸਾਡੇ ਪਿੱਛੇ, ਧੁੱਪੇ ਰੋਟੀਆਂ ਪਕਾਉਂਦਾ ਰਿਹਾ, ਹਨਾ। ਮੇਰੇ ਤੋਂ ਵੀ ਗੱਲ ਨਹੀਂ ਹੋ ਰਹੀ, ਮੇਰੀ ਅੱਖਾਂ 'ਚੋਂ ਪਾਣੀ ਆਈ ਜਾਂਦਾ ਸਟੋਰੀ ਦੱਸਣ ਲੱਗਿਆ। ਬਾਈ ਵੀ ਬਹੁਤ ਰੋਇਆ ਸਟੋਰੀ ਦੱਸਣ ਲੱਗਿਆ। ਤਾਂ ਕਹਿੰਦਾ ਮੈਂ ਉਹਦੇ ਮਾਮੇ ਨੂੰ ਕਿਹਾ ਵੀ ਨਹੀਂ ਮਾਮਾ, ਵੀ ਤੂੰ ਬਹੁਤ ਵੱਡੀ ਤਪੱਸਿਆ ਕੀਤੀ ਆ ਸਾਡੇ ਲਈ, ਵੀ ਮੈਂ ਵੇਖਦਾ ਹੁੰਦਾ ਸੀ ਤੂੰ ਮੇਰੇ ਲਈ ਧੁੱਪੇ ਰੋਟੀਆਂ ਪਕਾਉਂਦਾ ਸੀ ਦੁਪਹਿਰੇ ਜਦੋਂ ਮੈਂ ਸਕੂਲੋਂ ਆਉਂਦਾ ਸੀਗਾ, ਕੱਪੜੇ ਧੋ ਧੋ ਕੇ ਸਾਨੂੰ ਦਿੰਦਾ ਰਿਹਾ, ਵੀ ਕਦੇ ਤੂੰ ਸਾਨੂੰ ਝਿੜਕ ਨਹੀਂ ਮਾਰੀ ਮੈਨੂੰ, ਹਨਾ, ਵੀ ਕਦੇ ਤੂੰ ਮੈਨੂੰ ਮਹਿਸੂਸ ਹੀ ਨਹੀਂ ਹੋਣ ਦਿੱਤਾ ਵੀ ਮੇਰਾ ਮਾਂ ਜਾਂ ਪਿਓ ਨਹੀਂ ਹੈਗਾ, ਵੀ ਮੇਰਾ ਤੂੰ ਮਾਮਾ, ਵੀ ਤੂੰ ਮੈਨੂੰ ਮਾਂ ਦਾ ਪਿਆਰ ਵੀ ਦਿੱਤਾ, ਤੂੰ ਮੈਨੂੰ ਪਿਓ ਦਾ ਵੀ ਦਿੱਤਾ, ਵੀ ਤੇਰਾ ਦੇਣ ਮੈਂ ਸਾਰੀ ਉਮਰ ਨਹੀਂ ਦੇ ਸਕਦਾ, ਵੀ ਆਹ ਗਿਆਰਾਂ ਕਿੱਲੇ ਜ਼ਮੀਨ ਤਾਂ ਬਹੁਤ ਛੋਟੀ ਗੱਲ ਆ, ਵੀ ਮੇਰਾ ਆਸਟ੍ਰੇਲੀਆ ਦੇ ਵਿੱਚ ਕੰਮ ਬਹੁਤ ਵਧੀਆ, ਮਹਾਰਾਜ ਨੇ ਮੈਨੂੰ ਬੜਾ ਕੁਛ ਦਿੱਤਾ, ਵੀ ਤੇਰਾ ਪੁੱਤ ਚਲੋ ਠੀਕ ਆ, ਬਾਹਲਾ ਪੜ੍ਹਿਆ ਲਿਖਿਆ ਨਹੀਂ, ਥੋੜ੍ਹਾ ਜਿਹਾ ਭਲਾ ਮਾਨਸ ਆ, ਵੀ ਇਹਦੀ ਜ਼ਿੰਦਗੀ ਸੁਧਰ ਜੂਗੀ। ਕਹਿੰਦਾ ਹੁਣ ਬਾਈ ਮੇਰੇ ਮਾਮੇ ਕੋਲੇ ਤੇਰਾਂ ਕਿੱਲੇ ਜ਼ਮੀਨ ਹੋ ਗਈ ਹੈ, ਵਧੀਆ ਉਹਨੂੰ ਗੱਡੀ ਲੈ ਕੇ ਦਿੱਤੀ ਆ। ਸਾਲ ਬਾਅਦ ਮੈਂ ਆਪਦੇ ਮਾਮੇ ਦੇ ਕੋਲ ਜਾਂਦਾ, ਰਹਿ ਕੇ ਆਉਣਾ। ਕਹਿੰਦਾ ਹੁਣ ਮੇਰੀ ਇੱਕੋ ਦਿਲ ਦੀ ਰੀਝ ਆ ਕਿ ਮੈਂ ਮਾਮੇ ਨੂੰ ਆਸਟ੍ਰੇਲੀਆ ਲਿਆਉਣਾ, ਇੱਥੇ ਉਹ ਰਵੇ ਨਾ ਰਵੇ ਉਹਦੀ ਮਰਜ਼ੀ ਆ, ਪਰ ਉਹਨੂੰ ਇੱਥੇ ਘੁਮਾਉਣਾ ਫਿਰਾਉਣਾ ਵਧੀਆ ਤਰ੍ਹਾਂ, ਉਹਨੂੰ ਜਹਾਜ਼ ਦਾ ਝੂਟਾ ਦਵਾਉਣਾ ਹੀ ਦਵਾਉਣਾ। ਦੇਖੋ ਬਈ, ਅੱਜ ਕੱਲ੍ਹ ਦੇ ਟਾਈਮ ਦੇ ਵਿੱਚ ਭਰਾ ਭਰਾ ਨੂੰ ਨਹੀਂ ਸਮਝਦਾ ਕੋਈ, ਰਿਸ਼ਤੇਦਾਰ ਮੇਰੇ ਹਿਸਾਬ ਨਾਲ ਆਪਸ ਦੇ ਵਿੱਚ ਖੁਸ਼ ਵਰਤ ਕੇ ਖੁਸ਼ ਨਹੀਂ ਹੈਗਾ, ਪਰ ਇਹੋ ਜਿਹੇ ਵੀ ਇਨਸਾਨ ਰੱਬ ਵਰਗੇ ਹੈਗੇ ਆ ਜਿਨ੍ਹਾਂ ਨੇ ਆਪਦੇ ਇੱਕ ਭਾਣਜੇ ਦੀ ਖਾਤਰ ਆਪਦੀ ਸਾਰੀ ਜਵਾਨੀ, ਆਪਦੀ ਸਾਰੀ ਜ਼ਿੰਦਗੀ ਦਾਅ ਤੇ ਲਾਤੀ। ਕਹਿੰਦਾ ਮੇਰਾ ਮਾਮਾ ਨਸ਼ਾ ਪੱਤਾ ਜ਼ਰੂਰ ਕਰਦਾ ਸੀ, ਪਰ ਨਸ਼ੇੜੀ ਨਹੀਂ ਸੀਗਾ, ਰੱਬ ਸੀ ਕਹਿੰਦਾ ਮੇਰੇ ਲਈ ਰੱਬ। ਕਹਿੰਦਾ ਜੇ ਮੈਂ ਕਹਿੰਦਾ ਨਾ ਵੀ ਰੱਬ ਕਿਹੋ ਜਿਹਾ ਹੁੰਦਾ, ਤਾਂ ਮੈਂ ਕਹਿੰਦਾ ਆਪਦੇ ਮਾਮੇ ਨੂੰ ਕਹਿਣਾ ਨਾ ਵੀ ਇਹ ਮੇਰੇ ਲਈ ਰੱਬ ਆ। ਕਹਿੰਦਾ ਮੈਂ ਆਪਦੇ ਮਾਮੇ ਨੂੰ ਰੱਬ ਦਾ ਦਰਜਾ ਦਿੱਤਾ ਕਿ ਇਹ ਇਨਸਾਨ ਮੇਰੇ ਲਈ ਰੱਬ ਆ, ਇਹ ਮੇਰਾ ਮਾਮਾ ਨਹੀਂ, ਇਹ ਮੇਰਾ ਮਾਂ, ਮੇਰਾ ਪਿਓ, ਮੇਰਾ ਰੱਬ, ਮੇਰਾ ਹਰ ਰਿਸ਼ਤਾ ਹੀ ਕਹਿੰਦਾ ਇਹ ਮੇਰਾ ਮਾਮਾ। ਕਹਿੰਦਾ ਅੱਜ ਵੀ ਜਦੋਂ ਮੈਂ ਪੰਜਾਬ ਜਾਂਦਾ, ਕਹਿੰਦਾ ਮੇਰਾ ਮਾਮਾ ਸਪੈਸ਼ਲ ਉੱਥੋਂ ਗੱਡੀ ਲੈ ਕੇ ਦਿੱਲੀ ਮੈਨੂੰ ਲੈਣ ਆਉਂਦਾ, ਬੇਸ਼ੱਕ ਡਰਾਈਵਰ ਨਾਲ ਹੁੰਦਾ ਪਰ ਮੈਨੂੰ ਲੈਣ ਆਉਂਦਾ ਆਪ। ਕਹਿੰਦਾ ਅੱਜ ਵੀ ਉਹਦੇ ਵਿੱਚ ਕੋਈ ਫਰਕ ਨਹੀਂ, ਅੱਜ ਵੀ ਮੈਨੂੰ ਉਹ ਇੰਨਾ ਕੁ ਪਿਆਰ ਕਰਦਾ ਵੀ ਆਪਦੇ ਪੁੱਤ ਨਾਲੋਂ ਵੀ ਵੱਧ। ਤੇ ਕਹਿੰਦਾ ਬਾਈ ਅੱਜ ਮੇਰਾ ਵੀ ਪਿਆਰ ਉਹਦੇ ਨਾਲ ਇੰਨਾ ਕੁ ਆ ਵੀ ਬੇਸ਼ੱਕ ਮੈਂ ਵੀ ਵਿਆਹਿਆ ਵਰਿਆ ਗਿਆ, ਜਵਾਕਾਂ ਵਾਲਾ ਹੋ ਗਿਆ, ਪਰ ਅੱਜ ਮੇਰੇ 'ਚ ਵੀ ਕੋਈ ਫਰਕ ਨਹੀਂ, ਮੈਂ ਵੀ ਉਹਨੂੰ ਪਿਓਆਂ ਦੀ ਥਾਂ 'ਤੇ ਰੱਖਿਆ ਤੇ ਸਾਰੀ ਉਮਰ ਉਸੇ ਥਾਂ 'ਤੇ ਰੱਖਣਾ। ਕਹਿੰਦਾ ਕਹਿੰਦਾ ਮੇਰੀ ਇੱਕੋ ਇੱਕ ਦਿਲ ਦੀ ਤਮੰਨਾ ਕਿ ਮੈਂ ਮਾਮੇ ਨੂੰ ਹਰ ਖੁਸ਼ੀ ਦੇਣੀ ਜ਼ਿੰਦਗੀ ਦੀ, ਵੀ ਜਿਹੜੇ ਇਨਸਾਨ ਨੇ ਮੇਰੇ ਲਈ ਆਪਦੀ ਸਾਰੀ ਉਮਰ ਦਾਅ 'ਤੇ ਲਾਤੀ। ਕਹਿੰਦਾ ਬਸ ਮੇਰਾ ਵੀ ਇੱਕੋ ਮਕਸਦ ਆ ਵੀ ਜ਼ਿੰਦਗੀ 'ਚ ਜੋ ਵੀ ਕਮਾਇਆ ਹਨਾ, ਨਾ ਤਾਂ ਮਾਮੇ ਤੋਂ ਕਦੇ ਕੁਛ ਲੁਕੋਇਆ ਨਾ ਲੁਕਾਉਣਾ, ਵੀ ਮਾਮੇ ਨੂੰ ਜ਼ਿੰਦਗੀ ਦਾ ਹਰ ਸੁੱਖ ਦੇਣਾ। ਬੇਸ਼ੱਕ ਮੇਰਾ ਪਿਓ ਰੱਬ ਨੇ ਖੋਹ ਲਿਆ, ਮੇਰੀ ਮਾਂ ਨੇ ਜਿਹੜੀ ਮਾੜੀ ਕਰਤੂਤ ਕਰਨੀ ਸੀ ਕਰਤੀ, ਪਰ ਕਹਿੰਦਾ ਮੇਰੇ ਮਾਮੇ ਨੇ ਦਗਾ ਨਹੀਂ ਕੀਤਾ। ਮੇਰੇ ਮਾਮੇ ਨੇ ਮੇਰੇ ਨਾਲ ਇੰਨੀ ਕੁ ਵਫਾ ਕੀਤੀ ਆ ਜਿਹਦਾ ਮੈਂ ਸੱਤ ਜਨਮਾਂ 'ਚ ਵੀ ਦੇਣ ਨਹੀਂ ਦੇ ਸਕਦਾ। ਇਸ ਵੀਡੀਓ ਨੂੰ ਦੱਬ ਕੇ ਸ਼ੇਅਰ ਕਰਿਓ ਤਾਂ ਕਿ ਵੱਧ ਤੋਂ ਵੱਧ ਲੋਕਾਂ ਤੱਕ ਵੀਡੀਓ ਪਹੁੰਚੇ ਕਿ ਦੁਨੀਆ ਤੇ ਚੰਗੇ ਇਨਸਾਨ ਵੀ ਬਹੁਤ ਹੈਗੇ ਆ, ਮਾੜੇ ਵੀ ਬਹੁਤ ਆ, ਚੰਗੇ ਬੇਸ਼ੱਕ ਘੱਟ ਆ, ਪਰ ਜਿਹੜੇ ਚੰਗੇ ਆ ਉਹਨਾਂ ਨੇ ਆਪਦੀ ਜ਼ਿੰਦਗੀ ਦਾਅ ਤੇ ਲਾ ਆਪਦੀ ਆਪਦੇ ਰਿਸ਼ਤਿਆਂ ਨੂੰ ਬਚਾਉਣ ਲਈ। ਵੀਡੀਓ ਨੂੰ ਦੱਬ ਕੇ ਸ਼ੇਅਰ ਕਰਿਓ, ਹੋ ਸਕਦਾ ਇਹ ਵੀਡੀਓ ਦੇਖ ਕੇ ਬਹੁਤ ਲੋਕ ਸਿਆਣੇ ਹੋ ਜਾਣ। ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ।